ਪੰਨਾ ਸੱਤ ਸੌ ਸਤਾਨਵੇਂ। ਇਹ ਬਿਲਾਵਲ ਰਾਗ ਚੱਲ ਰਿਹਾ, ਮਹੱਲਾ ਤੀਜਾ ਦੀ ਬਾਣੀ। ਇਹਦੇ ਵਿੱਚ ਉੱਤੇ ਦੱਸਦੇ ਆ ਰਹੇ ਨੇ ਵੀ ਮਾਇਆ ਕਾ ਰੂਪ ਸਭ ਤਿਸ ਤੇ ਹੋਏ, ਵੀ ਸਭ ਕੁਝ ਤੂੰ ਹੀ ਆ, ਸਮਝਾਉਂਦੇ ਆ ਰਹੇ ਨੇ। ਆਪੀ ਬੁਝਾਏ ਆਪੇ ਜਾਪੇ, ਆਪੇ ਸਤਿਗੁਰ ਸ਼ਬਦ ਹੈ ਆਪੇ, ਨਾਨਕ ਆਖ ਸੁਣਾਏ ਆਪੇ। ਮਤਲਬ ਤੂੰ ਹੀ ਆ ਸਾਰਾ ਕੁਛ। ਇਹ ਸਾਰਾ ਕੁਛ ਜੋ ਅਸੀਂ ਮੰਨਦੇ ਹਾਂ ਕਿ ਅਸੀਂ ਵੱਖਰੇ ਹਾਂ, ਉਹ ਸਾਡਾ ਵਹਿਮ ਆ, ਤੂੰ ਹੀ ਆ ਉਸ ਤੇ। ਉਹ ਸਾਰਾ ਐਕਸਪਲੇਨ ਕਰਦੇ ਆ ਰਹੇ ਨੇ। ਇੱਥੇ ਆ ਕੇ ਉਹ ਕਹਿੰਦੇ ਨੇ, ਕਿਆ ਕੋਈ ਤੇਰੀ ਸੇਵਾ ਕਰੇ, ਵੀ ਤੇਰੀ ਇਹ ਜਿਹੜੇ ਆਪਾਂ ਅਸੀਂ ਕਹਿੰਦੇ ਹਾਂ ਅਸੀਂ ਲੰਗਰ ਚਲਾਉਂਦੇ ਹਾਂ, ਅਸੀਂ ਸੇਵਾ ਕਰਦੇ ਹਾਂ, ਜਾਂ ਅਸੀਂ ਛਬੀਲਾਂ ਲਾਉਂਦੇ ਹਾਂ, ਅਸੀਂ ਸੇਵਾ ਕਰਦੇ ਹਾਂ, ਕਿਸੇ ਵੀ ਕਿਸਮ ਦੀ ਸੇਵਾ, ਅਸੀਂ ਰੁਮਾਲੇ ਚੜ੍ਹਾਤੇ ਗ੍ਰੰਥ 'ਤੇ ਜਾਂ ਮੂਰਤੀ 'ਤੇ ਚੰਦੋਆ ਪਾਤਾ, ਸੇਵਾ ਕਰਤੀ, ਕੋਈ ਵੀ ਸੇਵਾ, ਉਸਦੀ ਵੀ ਇੱਕ ਪਾਰਟੀਕੂਲਰ ਲਾਈਨ ਆਉਂਦੀ ਆ ਗੁਰਬਾਣੀ ਦੇ ਵਿੱਚ ਕਿ ਤੇਰਾ ਕੀਆ ਤੁਝੇ ਕਿਆ ਅਰਪੂੰ, ਵੀ ਤੇਰਾ ਕੀਤਾ ਹੋਇਆ ਸਾਰਾ ਕੁਛ, ਇਹ ਇਹ ਤੇਰਾ ਕੀਤਾ ਹੋਇਆ ਕੀ ਤੈਨੂੰ ਦੇਵਾਂ। ਜਿਵੇਂ ਕਿਸੇ ਬਾਪ ਨੇ ਜਵਾਕ ਨੂੰ ਟੌਫੀ ਦੇਤੀ ਖਾਣ ਨੂੰ, ਉਹ ਟੌਫੀ ਉਹ ਬਾਪ ਨੂੰ ਮੁੜ ਕੇ ਦੇਵੇ ਵੀ ਲੈ ਵੀ ਮੈਂ ਤੈਨੂੰ ਚੜ੍ਹਾ ਰਿਹਾ, ਵੀ ਤੂੰ ਮੇਰੀਆਂ ਕੁਛ ਲੋੜਾਂ ਪੂਰੀਆਂ ਕਰ। ਉਵੇਂ ਅਸੀਂ ਗੁਰਦੁਆਰਿਆਂ, ਮੰਦਰਾਂ, ਮਸੀਤਾਂ ਜਾਂਦੇ ਹਾਂ, ਪੈਸੇ ਦਿੰਦੇ ਹਾਂ ਜਾਂ ਚੜ੍ਹਾਵਾ ਚੜ੍ਹਾਉਂਦੇ ਹਾਂ ਸਿੱਧਾ ਕੋਈ ਵੀ, ਅਸੀਂ ਆਹ ਤੈਨੂੰ ਮੱਥਾ ਟੇਕਤਾ, ਇੰਨੇ ਰੁਪਈਏ ਚੜ੍ਹਾਤੇ, ਵੀ ਤੂੰ ਹੁਣ ਸਾਡੀ ਆਹ ਮੰਗ ਪੂਰੀ ਕਰ। ਵੀ ਉਹ ਰੁਪਈਏ ਵੀ ਤਾਂ ਉਹਦੇ ਹੀ ਨੇ। ਤੇਰਾ ਕੀ, ਵੀ ਤੇਰਾ ਦਿੱਤਾ ਅਸੀਂ ਤੈਨੂੰ ਕੀ ਅਰਪਣ ਕਰ ਸਕਦੇ ਹਾਂ। ਉਹੀ ਉਸੇ ਸੰਦਰਭ ਦੇ ਵਿੱਚ ਇਹ ਲਾਈਨ ਆ ਰਹੀ ਹੈ ਵੀ ਕਿਆ ਕੋਈ ਤੇਰੀ ਸੇਵਾ ਕਰੇ, ਵੀ ਕੀ ਸੇਵਾ ਕਰਾਂਗੇ, ਕੀ ਦਾਨ ਪੁੰਨ ਕਰਾਂਗੇ, ਸਭ ਕੁਝ ਤਾਂ ਤੇਰਾ। ਕਿਆ ਕੋ ਕਰੇ ਅਭਿਮਾਨਾ, ਫਿਰ ਕੀ ਉਹ ਸੇਵਾ ਕਰਕੇ ਅਸੀਂ ਕਰਦੇ ਹਾਂ ਵੀ ਅਸੀਂ ਸੇਵਾ ਕੀਤੀ, ਸਾਡੇ 'ਚ ਹੰਕਾਰ ਆਉਂਦਾ, ਵੀ ਉਹਦਾ ਕੀ ਅਭਿਮਾਨ ਕਰਨਾ, ਉਹ ਜਦੋਂ ਸਾਡਾ ਕੁਛ ਹੈ ਹੀ ਨਹੀਂ, ਅਸੀਂ ਆਪ ਉਹਦਾ ਰੂਪ ਆ। ਅਸੀਂ ਭਰਮ ਕਰਕੇ, ਹਉਮੈ ਕਰਕੇ ਆਪਣੇ ਆਪ ਨੂੰ ਵੱਖਰਾ ਸਮਝ ਰਹੇ ਹਾਂ। ਇਹ ਸਿਰਫ ਹਉਮੈ ਦਾ ਭਰਮ ਦੀ ਹੀ ਖਿੱਚੋਤਾਣ ਹੋ ਰਹੀ ਆ ਸਾਰੀ, ਹੈ ਉਹੀ ਸਾਰਾ ਕੁਛ। ਜਬ ਆਪਣੀ ਜੋਤੀ ਖਿੱਚੇ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਖਿਆਨਾ। ਜਦ ਤੂੰ ਆਪਣੀ ਜੋਤੀ, ਜੋਤੀ ਹੁੰਦੀ ਆ ਬੁੱਧੀ, ਇਹ ਜੋ ਸਾਨੂੰ ਅਕਲ ਆ, ਜੋ ਵੀ ਆ, ਉਹਨੇ ਹੀ ਦਿੱਤੀ ਹੋਈ ਆ, ਮਤਲਬ ਉਹੀ ਆ ਸਾਰਾ ਕੁਛ। ਅਸੀਂ ਮੰਨਦੇ ਹਾਂ ਭੁਲੇਖੇ ਨਾਲ ਕਿ ਅਸੀਂ ਆਪਣੇ ਆਪ ਨੂੰ ਵੱਖਰਾ ਸਮਝਦੇ ਹਾਂ ਹਉਮੈ ਕਰਕੇ, ਪਰ ਇਹ ਜੋ ਅਸੀਂ ਅਕਲ ਨਾਲ ਪੈਟਰੋਲ ਖੋਜਿਆ, ਜਹਾਜ਼ ਬਣਾਏ, ਕਾਰਾਂ ਬਣਾਈਆਂ, ਇਹ ਉਹਦੀ ਉਹ ਅਕਲ ਆ, ਉਹਦੀ ਉਹ ਜੋਤੀ ਆ। ਜੇ ਉਹ ਆਪਣੀ ਜੋਤੀ ਖਿੱਚ ਲਵੇ, ਹੁਣ ਆਹ ਇਹ ਤੀਜਾ ਮਹੱਲਾ ਦੱਸ ਰਹੇ ਨੇ ਵੀ ਮੈਂ ਜੋ ਦੱਸ ਰਿਹਾ ਉਹ ਤੇਰੀ ਉਹ ਜੋਤੀ ਆ, ਤੇਰੀ ਜੋਤੀ ਮਤਲਬ ਤੇਰੀ ਉਹ ਬੁੱਧੀ ਆ, ਤੇਰੀ ਤੇਰੇ ਗਿਆਨ ਸਦਕੇ ਹੀ ਮੈਂ ਇਹ ਦੱਸ ਰਿਹਾ। ਜੇ ਮੇਰੇ ਤੋਂ ਉਹ ਗਿਆਨ ਵਾਪਸ ਲੈ ਲਵੇ, ਵੀ ਮੈਂ ਕੀ ਵਖਿਆਨ ਕਰ ਸਕਦਾ ਫਿਰ ਤੇਰਾ? ਪਹਿਲਾ ਜਨਮ ਮੈਨੂੰ ਪਤਾ ਨਹੀਂ ਸੀਗਾ ਤੇਰੇ ਬਾਰੇ, ਉਦੋਂ ਮੈਂ ਤੇਰਾ ਕੀ ਵਖਿਆਨ ਕਰ ਲਿਆ। ਹੁਣ ਮੈਨੂੰ ਪਤਾ ਕਾਹਦੇ? ਤੇਰੀ ਬੁੱਧ ਸਦਕੇ, ਤੇਰੇ ਤੂੰ ਗਿਆਨ ਦਿੱਤਾ ਤਾਂ ਮੈਂ ਦੱਸ ਰਿਹਾ। ਜੇ ਕੋਈ ਉਹ ਸਤਿਗੁਰ ਦੀ ਸਿੱਖਿਆ ਕਿਸੇ ਨੂੰ ਨਾ ਦੇਵੇ ਤਾਂ ਉਹਨੂੰ ਕੋਈ ਕੀ ਵਖਿਆਨ ਕਰ ਲੂਗਾ, ਕਿਵੇਂ? ਹੁਣ ਦੁਨੀਆ ਸਾਰੀ ਫਿਰੇ ਰਹੀ ਆ, ਦੁਨੀਆ ਨੂੰ ਪਤਾ ਹੀ ਨਹੀਂ ਕਿ ਅਸੀਂ ਕੌਣ ਆ। ਕਿਸੇ ਦਾ ਪੂਰਬੀ ਲਿਖਿਆ, ਮਤਲਬ ਪਹਿਲਾਂ ਕੋਸ਼ਿਸ਼ ਕਰ ਰਿਹਾ ਆਪਣੇ ਆਪ ਨੂੰ ਖੋਜਣ ਦੀ, ਉਹਦਾ ਫਲ ਮਿਲ ਜਾਣਾ ਭਵਿੱਖ 'ਚ। ਉਹਦਾ ਉੱਥੇ ਕਿਰਪਾ ਕਰਤੀ, ਆਪਣੀ ਸਿੱਖਿਆ ਦੇਤੀ, ਉਹਨੂੰ ਸਤਿਗੁਰ ਦੀ ਸਿੱਖਿਆ ਮਿਲ ਗਈ, ਉਹਦੇ ਅੰਦਰ ਵਿਵੇਕ ਆ ਗਿਆ, ਉਹਨੂੰ ਸਮਝ ਆਉਣ ਲੱਗ ਗਈ ਕਿ ਦੁਨੀਆ ਕੀ ਆ, ਸਾਰਾ ਕੁਛ ਕਿਹਦਾ, ਅਸੀਂ ਕੀ ਆ। ਉਹ ਕਿਹਦੇ ਸਦਕੇ ਹੋਇਆ? ਜਦੋਂ ਤੂੰ ਸਿੱਖਿਆ ਦਿੱਤੀ ਆ। ਜਦੋਂ ਉਹ ਆਪਣੀ ਸਿੱਖਿਆ ਵਾਪਸ ਲੈ ਲੂਗਾ, ਜੁੱਤੀ ਵਾਪਸ ਲੈ ਲੂਗਾ, ਖਿੱਚ ਲੂਗਾ, ਮਰਿਆ ਬੰਦਾ ਹਿੱਲ ਕੇ ਦਿਖਾਵੇ ਤਾਂ, ਕਿਉਂਕਿ ਉਹਦੇ 'ਚੋਂ ਜੁੱਤੀ ਖਿੱਚ ਲਈ। ਜਦੋਂ ਇਹੋ ਜਿਹੀਆਂ ਲਾਈਨਾਂ ਗੁਰਬਾਣੀ ਵਿਚਾਰ ਕੇ ਐਸਾ ਕੁਛ ਪੜ੍ਹਦੇ ਹਾਂ ਤਾਂ ਇਹ ਸਮਝ ਆਉਣਾ ਚਾਹੀਦਾ ਕਿ ਜੋ ਬਾਹਰ ਦੁਨੀਆ ਦੇ ਵਿੱਚ ਹੋ ਰਿਹਾ ਸਭ ਕੁਛ ਇਹ ਫਰੋਡ ਆ, ਧਰਮ ਦੇ ਨਾਂ 'ਤੇ ਜੋ ਕੁਛ ਹੋ ਰਿਹਾ ਸਭ ਕੁਛ ਠੱਗੀਆਂ ਨੇ, ਕਿਉਂਕਿ ਤੇਰੀ ਸ਼ਕਤੀ ਬਿਨਾਂ ਜਾਂ ਤੇਰਾ ਦਿੱਤਾ ਤੈਨੂੰ ਅਰਪਣ ਨਹੀਂ ਕਰ ਸਕਦੇ। ਅਸੀਂ ਸੇਵਾ ਕਰਕੇ ਹੰਕਾਰ ਨਹੀਂ ਕਰ ਸਕਦੇ, ਕਿਉਂਕਿ ਸਾਰਾ ਕੁਛ ਤੇਰੇ ਕਰਕੇ ਹੀ ਸਾਹ ਲੈ ਰਹੇ ਹਾਂ। ਤੂੰ ਜੋਤ ਖਿੱਚ ਲਵੇਂ, ਇਹ ਸਰੀਰ ਮਿੱਟੀ ਦੀ ਢੇਰੀ ਆ, ਧੜੰਮ ਗਿਰ ਜੂਗਾ, ਚੱਕ ਕੇ ਫੂਕ ਦੇਣਗੇ ਲੋਕ। ਕੁਛ ਨਹੀਂ ਹੈਗਾ ਤੇਰੇ ਬਿਨਾਂ, ਅਸੀਂ ਕੁਛ ਨਹੀਂ ਕਰ ਸਕਦੇ ਤੇਰੇ ਬਿਨਾਂ। ਫਿਰ ਕਾਹਦਾ ਹੰਕਾਰ? ਜਦੋਂ ਉਸ ਨੇ ਕਿਰਪਾ ਕਰਕੇ ਆਪਣੀ ਮੱਤ ਦੇਣੀ ਆ, ਸਿੱਖਿਆ ਦੇਣੀ ਆ, ਫਿਰ ਇਹ ਗੱਲਾਂ ਸਮਝ ਆਉਣੀਆਂ ਨੇ। ਇਸ ਤੋਂ ਪਹਿਲਾਂ ਜੇ ਸਮਝ ਆ ਗਈਆਂ ਫਿਰ ਤਾਂ ਅਸੀਂ ਹੰਕਾਰ ਜਾਵਾਂਗੇ। ਇਹ ਭਾਂਤ ਭਾਂਤ ਦੇ ਡੇਰੇ ਜਿਹੜੇ ਖੁੱਲ੍ਹੇ ਹੋਏ ਨੇ, ਉਹੀ ਹੰਕਾਰ। ਜੇ ਮਾੜੀ ਮੋਟੀ ਕਿਸੇ ਨੂੰ ਸਮਝ ਆ ਗਈ, ਉਹਨਾਂ 'ਚ ਹਉਮੈ ਹੈ, ਹਉਮੈ ਨੇ ਉਹ ਸਾਰਾ ਕੰਮ ਕਰਵਾਇਆ, ਉਹ ਆਪਣੇ ਡੇਰੇ ਪਾ ਕੇ ਬਹਿ ਗਏ। ਇਸ ਲਈ ਸਾਰਾ ਕੁਛ ਤੇਰੇ ਸਦਕੇ ਹੀ ਹੋ ਰਿਹਾ, ਇਹ 'ਚ ਸਾਨੂੰ ਹੰਕਾਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਜਦੋਂ ਗੁਰਬਾਣੀ ਪੜ੍ਹਾਂਗੇ, ਵਿਚਾਰਾਂਗੇ, ਸਭ ਸਮਝ ਆ ਜਾਏਗਾ।